ਇਸ ਜਗ੍ਹਾ ਦੇ ਉੱਪਰ ਦੋ ਲੱਡੂ ਚੜਾਉਣ ਦੇ ਨਾਲ ਵਿਗੜੇ ਹੋਏ ਕੰਮ ਹੋ ਜਾਂਦੇ ਨੇ ਪੂਰੇ। ਕੋਰਟ ਕਚਹਿਰੀ ਦੇ ਮਾਮਲੇ ਪੁਲਿਸ ਦੀ ਵਰਦੀ ਚੜਾਉਣ ਦੇ ਨਾਲ ਪੂਰੇ ਹੁੰਦੇ ਨੇ ਅਤੇ ਨਾਲ ਹੀ ਲੱਗਦਾ ਹੈ ਦਾਰੂ ਦਾ ਭੋਗ। ਕਹਿੰਦੇ ਇੱਥੇ ਲੱਡੂ ਚੜਾਉਣ ਦੇ ਨਾਲ ਕਿਸੇ ਨੂੰ ਵੀ ਕੀਤਾ ਜਾ ਸਕਦਾ ਵੱਸ ਦੇ ਵਿੱਚ। ਇਸੇ ਕਰਕੇ ਤਾਂ ਤੁਸੀਂ ਦੇਖ ਰਹੇ ਹੋ ਕਿ ਕੁਆਂਟਲਾਂ ਦੇ ਹਿਸਾਬ ਨਾਲ ਲੱਡੂ ਲੋਕ ਚਾੜ੍ਹ ਕੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਦੋਸਤੋ, ਅੱਜ ਤੁਹਾਨੂੰ ਲੈ ਕੇ ਆਇਆ ਇੱਕ ਐਸੀ ਥਾਂ ਦੇ ਉੱਪਰ ਜਿੱਥੇ ਲੱਡੂ ਚੜਾਉਣ ਦੇ ਨਾਲ ਵਿਗੜੇ ਹੋਏ ਕੰਮ ਪੂਰੇ ਹੋ ਜਾਂਦੇ ਨੇ। ਕਹਿੰਦੇ ਨੇ ਕਿ ਇੱਥੇ ਆ ਕੇ ਲੱਡੂ ਚੜਾਉਣ ਦੇ ਨਾਲ ਕਿਸੇ ਨੂੰ ਵੀ ਵੱਸ ਦੇ ਵਿੱਚ ਕੀਤਾ ਜਾ ਸਕਦਾ ਹੈ, ਇਸ ਤਰ੍ਹਾਂ ਲੋਕ ਮੰਨਦੇ ਨੇ। ਨਾਲ ਹੀ ਅਗਰ ਕਿਸੇ ਦਾ ਕੋਰਟ ਕਚਹਿਰੀ ਦਾ ਕੇਸ ਚੱਲਦਾ ਹੋਵੇ, ਚੜਾਉਣ ਦੇ ਨਾਲ ਜਿਹੜੇ ਪੁਲਿਸ ਦੇ ਮਾਮਲੇ ਹੁੰਦੇ ਨੇ, ਕਹਿੰਦੇ ਉਹਨਾਂ ਦੇ ਵਿੱਚ ਜਿੱਤ ਹੁੰਦੀ ਹੈ। ਇਹ ਪੁਰਾਣੀ ਰੀਤ ਹੈ ਕਿ ਇੱਥੇ ਲੋਕ ਵਰਦੀ ਚੜਾਉਂਦੇ ਨੇ। ਤੁਸੀਂ ਦੇਖ ਰਹੇ ਹੋ ਕਿ ਖਾਕੀ ਵਰਦੀਆਂ ਕਿੰਨੀਆਂ ਚੜੀਆਂ ਹੋਈਆਂ ਨੇ, ਪੁਲਿਸ ਦੀ ਟੋਪੀ ਦੇਖ ਰਹੇ ਹੋ ਅਤੇ ਨਾਲ ਹੀ ਇੱਥੇ ਜਿਹੜਾ ਭੋਗ ਪ੍ਰਸ਼ਾਦ ਲੱਗਦਾ ਹੈ, ਦਾਰੂ ਦਾ ਲੱਗਦਾ ਹੈ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜੀ ਜਗ੍ਹਾ, ਇਹ ਜਗ੍ਹਾ ਵੀ ਤੁਹਾਨੂੰ ਦੱਸ ਦਿੰਨਾ ਕਿ ਜਗ੍ਹਾ ਕਿੱਥੇ ਹੈ ਅਤੇ ਕਦੋਂ ਆਉਣਾ, ਕਿਹੜੇ ਦਿਨ ਆ ਸਕਦੇ ਆ, ਕੀ ਲੈ ਕੇ ਆਉਣਾ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿੰਦੇ ਆ। ਬਾਕੀ ਬਾਈ ਹੋ ਸਕਦਾ ਕਈ ਵੀਡੀਓ ਦੇਖ ਕੇ ਕਹਿਣ ਕਿ ਵਹਿਮ ਭਰਮ ਨੇ, ਪਰ ਮਿੱਤਰੋ ਵਹਿਮ ਭਰਮ ਨਹੀਂ, ਪੁਰਾਣਾ ਇਤਿਹਾਸ ਹੈ। ਪਰ ਕਈਆਂ ਨੂੰ ਵੀਡੀਓ ਚੰਗੀ ਲੱਗ ਸਕਦੀ ਹੈ, ਕਈਆਂ ਨੂੰ ਮਾੜੀ ਲੱਗ ਸਕਦੀ ਹੈ, ਬਾਕੀ ਆਪਣੀ ਆਪਣੀ ਆਸਥਾ। ਤਾਂ ਤੁਹਾਨੂੰ ਜਾਣਕਾਰੀ ਦੇ ਦਾਂ ਥੋੜੀ ਜਿਹੀ ਕਿ ਜਗ੍ਹਾ ਹੈ ਕਿੱਥੇ ਹੈ। ਆਪਾਂ ਇਸ ਸਮੇਂ ਖੜੇ ਹਾਂ safedo, ਜੀਂਦ ਦੇ ਨਾਲ ਪੈਂਦਾ safedo, ਅਸੰਧ ਵੀ ਪੈ ਜਾਂਦਾ ਨਾਲ। ਇੱਥੇ ਜਗ੍ਹਾ ਬਣੀ ਹੋਈ ਹੈ ਬਾਬਾ sabal singh bawari ਅਤੇ ਨਾਲ ਮਾਤਾ sham kaur mohini ਦੀ। ਮਾਤਾ sham kaur mohini ਦੀ ਜਗ੍ਹਾ ਬਣੀ ਹੋਈ ਹੈ ਅਤੇ ਨਾਲ ਤੁਸੀਂ ਦੇਖ ਰਹੇ ਹੋ ਕਿ ਬਾਬਾ sabal singh bawari ਦੀ ਜਗ੍ਹਾ। ਜਿਹੜੇ ਬਾਬਾ sabal singh bawari ਸੀ, ਇਹ ਕਹਿੰਦੇ ਪੰਜ ਭਾਈ ਸੀ ਅਤੇ ਇਹਨਾਂ ਦੀ ਧਰਮ ਦੀ ਭੈਣ ਬਣੀ ਹੋਈ ਸੀ ਮਾਤਾ sham kaur mohini। ਪੂਰਾ ਇਤਿਹਾਸ ਤਾਂ ਜਿਹੜਾ ਹੈਗਾ ਤੁਸੀਂ ਇੰਟਰਨੈਟ ਦੇ ਉੱਪਰੋਂ ਦੇਖ ਸਕਦੇ ਹੋ, YouTube ਦੇ ਉੱਪਰ ਬਹੁਤ ਵੀਡੀਓ ਪਈਆਂ ਨੇ, ਪਰ ਆਪਾਂ ਸ਼ਾਰਟ ਦੇ ਵਿੱਚ ਦੱਸਦੇ ਹਾਂ ਤੁਹਾਨੂੰ, ਹੈ ਨਾ। ਇਸ ਜਗ੍ਹਾ ਦੇ ਉੱਪਰ ਦੂਰੋਂ ਦੂਰੋਂ ਲੋਕ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਇੱਥੇ ਆ ਕੇ ਮੱਥਾ ਟੇਕਦੇ ਨੇ। ਕਹਿੰਦੇ ਨੇ ਕਿ ਦੂਰ ਬੈਠੇ ਵੀ ਅਗਰ ਤੁਸੀਂ ਮਾਤਾ sham kaur mohini ਅਤੇ ਬਾਬਾ sabal singh bawari ਦਾ ਨਾਮ ਲਓਗੇ ਤਾਂ ਤੁਹਾਡੇ ਵਿਗੜੇ ਹੋਏ ਜਿਹੜੇ ਕੰਮ ਨੇ ਇੱਥੇ ਆ ਕੇ ਪੂਰੇ ਹੋ ਜਾਂਦੇ ਨੇ। ਉਸ ਤੋਂ ਬਾਅਦ ਲੋਕ ਸੁੱਖ ਸੀਰਨੀ ਦੇਣ ਆਉਂਦੇ ਨੇ। ਹੁਣ ਹਰ ਐਤਵਾਰ ਨੂੰ ਇੱਥੇ ਭਾਰੀ ਇਕੱਠ ਹੁੰਦਾ। ਇਕੱਠ ਦਾ ਤੁਸੀਂ ਅੰਦਾਜ਼ਾ ਇਸੇ ਚੀਜ਼ ਤੋਂ ਲਗਾ ਸਕਦੇ ਹੋ ਕਿ ਲੱਡੂ ਦੇਖ ਲਓ, ਕੁਆਂਟਲਾਂ ਦੇ ਹਿਸਾਬ ਦੇ ਵਿੱਚ ਲੱਡੂ ਪਏ ਨੇ, ਫਿਰ ਕਿੰਨੇ ਕੁ ਲੋਕ ਆਉਂਦੇ ਹੋਣਗੇ ਤੁਸੀਂ ਆਪ ਹੀ ਸੋਚ ਕੇ ਦੇਖ ਲਓ। ਜਿੱਥੇ ਕੁਆਂਟਲਾਂ ਦੇ ਹਿਸਾਬ ਨਾਲ ਲੱਡੂ ਚੜ੍ਹਦੇ ਨੇ, ਕਿੰਨੇ ਕੁ ਲੋਕ ਉੱਥੇ ਆਉਂਦੇ ਹੋਣਗੇ, ਹੈਨਾ। ਹੁਣ ਬਾਬੇ ਜਿਹੜੇ sabal singh bawari ਦਾ ਇਤਿਹਾਸ ਹੈ ਉਹ ਤਾਂ ਤੁਹਾਨੂੰ ਦੱਸਤਾ ਕਿ ਅਗਰ ਪੁਲਿਸ ਦਾ ਕੋਈ ਮਾਮਲਾ ਹੈ, ਕੋਰਟ ਕਚਹਿਰੀ ਦਾ ਕੋਈ ਮਾਮਲਾ ਵਿਗੜ ਗਿਆ, ਲੋਟ ਨਹੀਂ ਆ ਰਿਹਾ, ਇੱਥੇ ਕਹਿੰਦੇ ਵਰਦੀ ਚੜਾਈ ਜਾਂਦੀ ਹੈ, ਵਰਦੀ ਸੁੱਖ ਲਓ ਪੁਲਿਸ ਦੀ, ਆ ਕੇ ਵਰਦੀ ਚਾੜ੍ਹ ਦਿਓ, ਜਦੋਂ ਤੁਹਾਡਾ ਕੰਮ ਪੂਰਾ ਹੋ ਜੇ ਕੋਰਟ ਕਚਹਿਰੀ ਦਾ ਜਾਂ ਫਿਰ ਕਹਿੰਦੇ ਪੁਲਿਸ ਦਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਮਾਤਾ sham kaur mohini ਦੀ। ਮਾਤਾ sham kaur mohini ਕਹਿੰਦੇ ਲੋਕ ਉਦੋਂ ਮੰਨਦੇ ਨੇ ਜਦੋਂ ਕਿਸੇ ਨੂੰ ਵੱਸ ਦੇ ਵਿੱਚ ਕਰਨਾ ਹੋਵੇ। ਇੱਥੇ ਕਹਿੰਦੇ ਲੱਡੂ ਚਾੜਨ ਦੇ ਨਾਲ ਹੀ ਅਗਰ ਕੋਈ ਬੰਦਾ ਤੁਹਾਡੀ ਗੱਲ ਨਹੀਂ ਮੰਨ ਰਿਹਾ ਤਾਂ ਤੁਸੀਂ ਜਦੋਂ ਸੁੱਖ ਸੀਰਨੀ ਸੁੱਖਦੇ ਹੋ ਤਾਂ ਉਹ ਬੰਦਾ ਤੁਹਾਡੀ ਗੱਲ ਮੰਨ ਲੈਂਦਾ। ਕਹਿੰਦੇ ਉਰੇ ਆ ਕੇ ਲੱਡੂ ਚੜਾਉਣ ਦੇ ਨਾਲ ਵੱਡੇ ਵੱਡੇ ਵਿਗੜੇ ਹੋਏ ਕੰਮ ਲੋਟ ਆ ਜਾਂਦੇ ਨੇ। ਅਤੇ ਤੁਸੀਂ ਦੇਖ ਰਹੇ ਹੋ ਕਿ ਕਿੱਡਾ ਵੱਡਾ ਜਿਹੜਾ ਢੇਰ ਹੈ ਚੁੰਨੀਆਂ ਦਾ ਲੱਗ ਰਿਹਾ, ਸੁੱਖ।
ਸੀਰਨੀ ਲੋਕ ਦੇ ਕੇ ਜਾਂਦੇ ਨੇ। ਹਰ ਐਤਵਾਰ ਨੂੰ ਇੱਥੇ ਸੁੱਖਾਂ ਲੱਗਦੀਆਂ ਨੇ, ਲੋਕ ਭੋਗ ਪ੍ਰਸ਼ਾਦ ਚਾੜਦੇ ਨੇ। ਦਾਰੂ ਦੇਖ ਰਹੇ ਹੋ ਕਿ ਇੱਥੇ ਦਾਰੂ ਵੀ ਚੜ੍ਹਦੀ ਹੈ ਬਾਬਾ sabal singh bawari ਹੋਰਾਂ ਨੂੰ। ਦਾਰੂ ਦੀਆਂ ਬੋਤਲਾਂ ਦੇਖ ਰਹੇ ਹੋ ਕਿ ਦਾਰੂ ਦੀਆਂ ਬੋਤਲਾਂ ਪਈਆਂ ਨੇ। ਤਾਂ ਦੋਸਤੋ, ਲੱਡੂ ਚੜ੍ਹਦੇ ਨੇ, ਦਾਰੂ ਦੀਆਂ ਬੋਤਲਾਂ ਚੜ੍ਹਦੀਆਂ ਨੇ, ਪੁਲਿਸ ਦੀ ਜਿਹੜੀ ਵਰਦੀ ਹੈ ਉਹ ਲੋਕ ਚੜ੍ਹ ਕੇ ਜਾਂਦੇ ਨੇ। ਨਾਲ ਜਿਹੜੀ ਹੋਰ ਸੁੱਖ ਸੀਰਨੀ ਹੁੰਦੀ ਹੈ, ਬਾਹਰ ਇੱਥੇ ਦੁਕਾਨਾਂ ਨੇ, ਦੁਕਾਨਾਂ ਦੇ ਵਿੱਚੋਂ ਸਾਰਾ ਜਿਹੜਾ ਸਮਾਨ ਹੈ ਮਿਲ ਜਾਂਦਾ। ਤਾਂ ਇਹ ਜਗ੍ਹਾ ਮਸ਼ਹੂਰ ਆ ਹਰਿਆਣੇ ਦੇ ਵਿੱਚ, ਲੋਕ ਦੂਰੋਂ ਦੂਰੋਂ ਆਉਂਦੇ ਨੇ ਬਾਈ ਇੱਥੇ। ਤਾਂ ਜਾਣਕਾਰੀ ਪਸੰਦ ਆਈ ਹੋਵੇ, ਵੀਡੀਓ ਚੰਗੀ ਲੱਗੀ ਹੋਵੇ, ਅੱਗੇ ਵੀ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।